ਲੁਧਿਆਣਾ ਦੀ ਸਿੱਧਵਾਂ ਨਹਿਰ 'ਚ ਸੁੱਟੇ ਗਏ ਦਸ ਰੁਪਏ ਦੋ ਮਾਸੂਮਾਂ ਦੀ ਜ਼ਿੰਦਗੀ ਤੇ ਭਾਰੀ ਪੈ ਗਏ ਹਨ। ਦਰਅਸਲ ਕਿਸੇ ਮਹਿਲਾ ਨੇ ਨਾਰੀਅਲ ਤੇ ਦਸ ਰੁਪਏ ਨਹਿਰ ਵਿੱਚ ਵਹਾਏ ਸਨ। ਇਸ ਮੌਕੇ ਆਪਣੇ ਦੋਸਤਾਂ ਨਾਲ ਨਹਾਉਣ ਆਏ ਕਰਨ ਤੇ ਸੰਨੀ ਨੇ ਪੈਸੇ ਕੱਢਣ ਲਈ ਨਹਿਰ ਵਿੱਚ ਛਾਲ ਮਾਰ ਦਿੱਤੀ। ਇਸ ਤੋਂ ਬਾਅਦ ਦੋਵੇਂ ਲਾਪਤਾ ਹੋ ਗਏ।
तो नहर पे डूबा है, उधर ही डूबा है। और कहाँ डूबा है? तीन साढ़े तीन बजे डूबा मेरा लड़का। हाँ, नेपाली लड़का साथ गया, वो मेरे लड़के की धक्किया दी, वो भाग आया।
घर से किस लिए वो गया था, क्या कह के गया था?
ਇਸ ਵਾਰਦਾਤ ਦਾ ਖੁਲਾਸਾ ਇਹਨਾਂ ਬੱਚਿਆਂ ਦੇ ਦੋਸਤ ਅਜੇ ਨੇ ਕੀਤਾ। ਦੱਸ ਦਈਏ ਕਿ ਕਰਨ ਤੇ ਅਜੇ ਪਿਛਲੀ ਇੱਕ ਮਈ ਤੋਂ ਲਾਪਤਾ ਸਨ। ਬੀਤੇ ਕੱਲ ਕਰਨ ਦੀ ਲਾਸ਼ ਫਾਟਕ ਤੋਂ ਬਰਾਮਦ ਕੀਤੀ ਗਈ, ਜਦਕਿ ਦੂਜੇ ਬੱਚੇ ਦਾ ਅਜੇ ਕੋਈ ਅਤਾ ਪਤਾ ਨਹੀਂ ਹੈ। ਦੋਵੇਂ ਬੱਚੇ ਲੁਧਿਆਣਾ ਮਹਿਰਾਜ ਨਗਰ ਦੇ ਰਹਿਣ ਵਾਲੇ ਸਨ।
ਦੋਨਾਂ ਬੱਚਿਆਂ ਦੀ ਉਮਰ ਦਸ ਗਿਆਰਾਂ ਸਾਲ ਦੀ ਸੀ ਵੀ ਇੱਕ ਤਰੀਕ ਨੂੰ ਦੋ ਵਜੇ ਘਰੋਂ ਨਿਕਲੇ ਨੇ ਤੇ ਅਜੇ ਤੱਕ ਘਰ ਨਹੀਂ ਆਏ, ਜਿਸ ਦੀ ਕੰਪਲੇਂਟ ਲੈ ਕੇ ਆਪਾਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਤਫਤੀਸ਼ ਕੀਤੀ। ਕੱਲ ਸ਼ਾਮ ਨੂੰ ਆਪਾਂ ਨੂੰ ਪਤਾ ਲੱਗਾ ਕਿ ਇਹ ਤਿੰਨ ਬੱਚੇ ਘਰ ਤੋਂ ਨਿਕਲੇ ਸੀ, ਜਿਨ੍ਹਾਂ ਨਾਲ ਇਹਨਾਂ ਦਾ ਇੱਕ ਦੋਸਤ ਸੀਗਾ ਅਜੇ ਕੁਮਾਰ। ਅਜੇ ਕੁਮਾਰ ਜੋ ਮੂਲ ਰੂਪ ਚ ਨੇਪਾਲ ਦਾ ਰਹਿਣ ਵਾਲਾ। ਅਜੇ ਕੁਮਾਰ ਨੇ ਆਪਾਂ ਨੂੰ ਦੱਸਿਆ ਵੀ ਅਸੀਂ ਤਿੰਨੇ ਜਣੇ ਘਰੋਂ ਆਏ ਸੀਗੇ ਪੀਏਯੂ ਚ। ਪੀਏਯੂ ਚ ਅਸੀਂ ਖਾਲੇ ਚ ਨਹਾਤੇ, ਨਹਾਉਣ ਤੋਂ ਬਾਅਦ ਅਸੀਂ ਸੜਕ ਕ੍ਰਾਸ ਕਰਕੇ ਇਸ ਸਾਈਡ ਆਏ ਤੇ ਉੱਥੇ ਇੱਕ ਗੱਡੀ ਪਾਰਕ ਹੋਈ। ਇੱਕ ਲੇਡੀ ਉੱਤਰ ਕੇ ਨਹਿਰ ਦੇ ਵਿੱਚ ਕੋਈ ਆਪਦਾ ਪੂਜਾ ਦੀ ਸਮੱਗਰੀ ਪਾਉਣ ਆਈ, ਜਿਹਨੇ ਜਿਹਨੇ ਉਹ ਸਮੱਗਰੀ ਦੇ ਨਾਲ ਇੱਕ ਦਸ ਰੁਪਏ ਦਾ ਨੋਟ ਵੀ ਨਹਿਰ ਦੇ ਵਿੱਚ ਸਿੱਟਤਾ। ਉਹ ਲੇਡੀ ਕਾਰ 'ਚ ਬੈਠ ਕੇ ਚਲੀ ਗਈ। ਇਹ ਬੱਚੇ ਨਹਿਰ ਦੇ ਨਾਲ ਨਾਲ ਉਹ ਨੋਟ ਕੱਢਣ ਲਈ ਨਹਿਰ ਦੇ ਨਾਲ ਨਾਲ ਚੱਲ ਪਏ। ਥੋੜੀ ਦੂਰ ਜਾ ਕੇ ਪਹਿਲਾਂ ਕਰਨ ਕੁਮਾਰ ਨੇ ਛਾਲ ਮਾਰੀ। ਕਰਨ ਕੁਮਾਰ ਨੂੰ ਛਾਲ ਮਾਰਨ ਤੋਂ ਬਾਅਦ ਸਨੀ ਨੇ ਛਾਲ ਮਾਰ, ਤੇ ਜੋ ਪਾਣੀ ਡੂੰਘਾ ਸੀਗਾ ਦੋਵੇਂ ਹੀ ਗਾਂਹ ਰੁੜ ਗਏ। ਜੋ ਅੱਜ ਤਿੰਨ ਤਰੀਕ ਨੂੰ ਸਵੇਰੇ ਸਾਢੇ ਦਸ ਵਜੇ ਆਪਾਂ ਨੂੰ ਤਲਾਸ਼ ਕਰਦੇ ਹਾਂ ਡੈੱਡ ਬੋਡੀ ਦੀ, ਈਸੇਵਾਲ ਪੁਲੀ ਤੋਂ ਕਰਨ ਕੁਮਾਰ ਦੀ ਲਾਸ਼ ਮਿਲ ਚੁੱਕੀ ਆ, ਜਿਹਦਾ ਪੋਸਟਮਾਰਟਮ ਕਰਾ ਕੇ ਲਾਸ਼ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਚੁੱਕੀ ਤੇ ਸਨੀ ਦੀ ਲਾਸ਼ ਦੀ ਆਪਾਂ ਹੁਣ ਤਲਾਸ਼ ਕਰ ਰਹੇ ਹਾਂ।
ਲੁਧਿਆਣਾ ਤੋਂ ਵਿਵੇਕ ਢੱਲ, Khabar Har Pal India ਲਈ।